ਇੰਜਨ ਗੇਅਰ ਕਿਵੇਂ ਰਹੂ ਬਾਈ?
ਜਮਾ ਓਕੇ, ਚਲਾ ਕੇ ਵਾਹ ਕੇ ਲੈ ਜੇ ਬੰਦਾ।
ਠੀਕ ਆ ਬਾਈ ਜੀ।
ਸੋਨੇ ਵਰਗਾ tractor ਆ, ਪੰਜਾਬ ਨੰਬਰ ਹੈ। ਹਾਂ, 2010, ਇਹ ਵੀ ਅੱਜ ਹੀ ਲੈ ਕੇ ਆਂਦਾ, ਤਿਆਰ ਤੂਰ ਕਰਾਂ ਨਹੀਂ, ਟਾਇਰ ਦਿਖਾ ਦੇ ਨਾਲ ਦੇ ਆ ਜੀ।
ਮਾਨਤਾਨ
ਮਾਨਤਾ ਨਹੀਂ ਆ, ਬਸ ਕਰ ਦਾਂਗੇ ਮੌਕੇ ਤੇ, ਤੇਰਾ ਨਾਂ ਲੈ ਕੇ ਵੀਡੀਓ ਸ਼ੇਅਰ ਕਰਕੇ ਆ ਜੇ ਬੰਦਾ, 5000 ਹੋਰ ਕਰ ਦਾਂਗੇ।
ਕਰਦਾ ਬਾਈ। ਠੀਕ ਆ ਜੀ। ਆਹ ਚੀਜ਼ਾਂ ਦੇਖੋ ਬਾਈ,
ਇਹ ਵੇਟ ਆ ਕੇ ਲੋਹੇ ਦੇ ਆ, ਰਬੜ ਦੇ ਨਹੀਂ ਲੱਗੇ ਹੋਏ, ਲੋਹੇ ਦੇ ਓਰੀਜਨਲ ਆ, ਓਰੀਜਨਲ ਆ।
ਲੋਹੇ ਦੇ ਆ ਗਏ, ਮਤਲਬ ਰੀਜਨਲ ਹੀ ਆ ਨਾ। ਮੈਂ ਕਹਿਣਾ ਜੇ ਆਪਾਂ tractor ਦੇਖੀ ਜਾਈਏ, 100 ਚੋਂ ਕੋਈ ਇੱਕ tractor ਹੁੰਦਾ ਨਾ ਬਾਈ।
25 ਇੱਕ ਦੀ, ਹਾਂ, ਇੱਕ ਸ਼ੀਟ ਦਿਖਾ ਦੇ, ਓਰੀਜਨਲ ਆ। ਅੱਗੇ, ਹਾਂ, ਅੱਗੇ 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 ਤੋਂ ਵੀ ਦਿਖਾ ਦੇ।
ਆਹ ਰੀਜਨਲ ਸ਼ੀਟ ਹੈ ਨਾ ਬਾਈ। ਲੈ ਮਿੱਤਰੋ, ਜਿਹੜੀ ਗੋਲ ਜੀ ਸ਼ੀਟ ਆਉਂਦੀ ਹੁੰਦੀ ਸੀ ਨਾ ਬਾਈ, ਬੱਠਲ ਜੀ ਵਾਲੀ।
ਹਾਂ, ਬੱਠਲ ਜੀ ਕਹਿਣਾ ਨੇ ਆਪਾਂ। ਹਾਂ, ਇਹਦੇ ਵਿੱਚ ਸਕੀਮ ਆਪਾਂ ਪਹਿਲਾਂ ਵੀ ਦਿੱਤਾ ਸੀਗਾ ਫਾਰਮ 60, ਉਹ ਬਾਈਆਂ ਨੂੰ ਮਿਲਾਵਾਂਗੇ ਵੀਡੀਓ ਦੇ ਵਿੱਚ।
ਆ ਫਾਰਮ 60 ਚ। ਠੀਕ ਹੈ ਜੀ, ਠੀਕ ਹੈ।
ਫਾਰਮ 60 ਦੀ ਆਪਾਂ ਟੈਂਕੀ ਭਰਾ ਕੇ ਦਿੱਤੀ ਆ ਤੇ ਇਹਦੀ ਵੀ ਟੈਂਕੀ ਭਰਾ ਕੇ ਦੇਵਾਂਗੇ।
ਇਹਦੀ ਬਾਈ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਫਿਰ ਪਹੁੰਚेंगे Punjab tractor sale purchase ਤੇ ਬਾਈ ਗੋਰੇ ਕੋਲੇ, ਕਰਦੇ ਆ ਗੱਲਬਾਤ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਅੱਜ ਬਾਈ ਨਾਲ ਮਿਲਾਉਣਾਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂ, ਠੀਕ ਆ, ਵਧੀਆ ਵਧੀਆ।
ਦੱਸੋ ਬਾਈ ਜੀ, ਕਿੱਥੇ ਖੜਿਆ ਇਸ ਵਕਤ?
ਆਪਾਂ ਖੜੇ ਆ Punjab tractor sale purchase, Mansa ਕੈਂਚੀਆਂ, ਸੰਦੀਪ ਪੰਪ ਦੇ ਸਾਹਮਣੇ।
Punjab tractor sale purchase. ਠੀਕ ਹੈ ਜੀ, ਮਾਨਸਾ ਕੈਚ। ਠੀਕ ਹੈ ਜੀ।
ਹਾਂਜੀ, ਹੈਗੇ ਆਪਣੇ ਕੋਲੇ 24-25 tractor.
ਕਿੰਨੇ ਕੁ tractor ਅਵੇਲੇਬਲ ਨੇ ਬਾਈ ਜੀ? ਠੀਕ ਹੈ, ਸਟਾਕ ਫੁੱਲ ਹੈਗਾ।
ਹਾਂਜੀ ਹਾਂਜੀ
ਠੀਕ ਆ ਬਾਈ ਜੀ। ਲੋਨ ਵਗੈਰਾ ਦੀ ਸੁਵਿਧਾ ਬਾਈ ਜੀ?
ਹਾਂਜੀ ਹਾਂਜੀ, ਹੋ ਜੂ।
ਠੀਕ, ਕਾਪੀ ਕਾਗਜ਼ ਦੇ ਬਾਈ ਜੀ?
ਕਾਪੀ ਕਾਗਜ਼ਾਂ ਦਾ ਜ਼ਿੰਮੇਵਾਰੀ ਹੈ।
ਠੀਕ ਆ ਜੀ। ਬਾਕੀ ਪੁਰਾਣਾ ਕੰਮ ਹੈਗਾ ਨਾ।
ਹਾਂ, ਕੰਮ ਪੁਰਾਣੀ ਹੈ, ਦਰਸ਼ਕ ਜਾਣਦੀ ਆ।
ਠੀਕ ਆ ਬਾਈ ਜੀ, ਠੀਕ ਆ ਜੀ। ਗੋਰਾ ਰਾਪਰ ਵਾਲਾ।
ਹਾਂ,
ਲਓ ਮਿੱਤਰੋ, ਵੀਡੀਓ ਸਟਾਰਟ ਕਰਦੇ ਆਪਾਂ ਫਾਰਮ ਟਰੈਕ 60 ਤੋਂ। ਕੰਡੀਸ਼ਨ ਚੈੱਕ ਕਰ ਲਓ। ਜੇ ਮਾਡਲ ਦੀ ਗੱਲਬਾਤ ਕਰੀਏ ਬਾਈ ਜੀ?
ਇਹ 98 ਮਾਡਲ ਹੈ, ਡਬਲ ਕਲੱਚ ਹੈ ਤੇ
ਠੀਕ ਆ ਜੀ। ਕੰਡੀਸ਼ਨ ਕਿਵੇਂ ਰਹੂਗੀ tractor ਦੀ? ਇੰਜਨ ਗੇਅਰ?
ਸਾਰਾ ਇੰਜਨ ਗੇਅਰ ਦਾ ਰੁਪਈਏ ਦਾ ਰੁਪਈਆ, ਚਿੱਪ ਵਾਲੀ ਕਾਪੀ ਆ, 98 ਮਾਡਲ ਹੈ, ਡਬਲ ਕਲੱਚ tractor ਹੈ, ਸਾਰਾ ਸਮਾਨ ਨਾਲ ਹੈ ਮੌਕੇ ਤੇ।
ਠੀਕ ਆ ਜੀ, ਠੀਕ ਹੈ ਜੀ। ਰੰਗ ਪੇਂਟ ਬਾਈ ਜੀ?
ਬਸ ਥੋੜਾ ਬਹੁਤਾ ਨੀਵਾਂ ਮਾਡਲ ਮਗਰਾੜ ਮੂਟ ਤਾਂ ਹੋਏ ਨੇ, ਬਾਕੀ ਸਾਰਾ ਓਰੀਜਨਲ ਆ।
ਠੀਕ ਹੈ, ਮਗਰਾਟ ਹੋਇਆ, ਬਾਕੀ ਸਾਰਾ ਓਰੀਜਨਲ ਹੈਗਾ।
ਹਾਂ, ਹਾਂਜੀ ਹਾਂਜੀ, ਜ਼ਿੰਮੇਵਾਰੀ ਵਾਲਾ tractor ਹੈ।
ਠੀਕ ਆ ਬਾਈ, ਜ਼ਿੰਮੇਵਾਰੀ ਵਾਲਾ tractor ਹੈਗਾ।
ਪਿਛਲੀ ਵੀਡੀਓ 'ਚ ਆਪਾਂ ਬੋਲਿਆ ਸੀ ਵੀ ਟੈਂਕੀ ਭਰਾ ਕੇ ਦੇਵਾਂਗੇ tractor ਫਾਰਮ 60, ਉਹ ਉਹਦੇ ਵਿੱਚ ਦੇ ਗਏ ਬੰਦੇ ਹੀ, ਉਹ ਲੈ ਗਏ।
ਠੀਕ ਹੈ ਜੀ। ਇਹ ਵਿੱਚ ਕੱਟਿਆ ਹੋਇਆ tractor ਹੈਗਾ।
ਹਾਂ, ਇਹ ਵਿੱਚ ਕੱਟਿਆ ਹੋਇਆ।
ਠੀਕ ਹੈ। ਲਓ ਮਿੱਤਰੋ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਡਿਮਾਂਡ ਰਹੂ ਬਾਈ ਇਹਦੀ?
ਡਿਮਾਂਡ ਤਾਂ ਇਹਦੀ ਕੁਛ ਕਰੀ ਜਾਈਏ, 1,80,000 ਦਾ ਦੇ ਦੇ।
ਮਾਨਤਾਨ
ਮਾਨਤਾ ਨਹੀਂ ਆ, ਬਸ ਕਰ ਦਾਂਗੇ ਮੌਕੇ ਤੇ, ਤੇਰਾ ਨਾਂ ਲੈ ਕੇ ਵੀਡੀਓ ਸ਼ੇਅਰ ਕਰਕੇ ਆ ਜੇ ਬੰਦਾ, 5000 ਹੋਰ ਕਰ ਦਾਂਗੇ।
ਕਰਦਾ ਬਾਈ। ਠੀਕ ਹੈ ਜੀ।
ਇਹ ਜੌਂਡੀਅਰ 23 ਮਾਡਲ,
ਲੈ ਮਿੱਤਰੋ, ਠੀਕ ਹੈ ਜੀ। ਤੇ ਇਹਦਾ ਰੇਟ ਬਾਈ ਜੀ?
ਇਹਦਾ ਰੇਟ ਆਪਾਂ ਮੌਕੇ ਤੇ ਕਰ ਲਾਂਗੇ ਕਮੈਂਟ।
ਠੀਕ ਹੈ ਜੀ। ਫਾਰਮ ਟਰੈਕ 6055 ਹੈਗਾ, ਝੋਟੇ ਗੇਅਰ ਵਾਲਾ, 19 ਮਾਡਲ।
ਇਹ 19 ਮਾਡਲ।
ਇਹਦੀ ਡਿਮਾਂਡ ਰਹੂ ਬਾਈ?
ਹਾਂਜੀ, ਇਹ ਡਿਮਾਂਡ ਤਾਂ ਆਪਾਂ ਇਹਦੀ 6.5 ਕਰਦੇ ਆ, ਮੌਕੇ ਤੇ ਕਰ ਲਾਂਗੇ ਗੱਲਬਾਤ।
ਠੀਕ ਹੈ ਜੀ। ਤੇ ਅੱਗੇ ਹੈਗਾ ਸਵਰਾਜ 855 3 ਸਟਾਰ ਹੈਗਾ ਤੇ ਮਾਡਲ ਆ ਗਿਆ ਬਾਈ ਜੀ ਇਹ ਰਿਵਰਸ ਪੀਟੀ ਵਾਲਾ, ਸਾਦੀ ਕਟਾਈ ਵਾਲਾ, ਡੀਲੈਕਸ ਮਾਡਲ ਆ ਗਿਆ ਨਾ ਬਾਈ ਜੀ?
11 11 ਰਿਵਰਸ ਪੀਟੀਓ ਵਾਲਾ, ਤੇਲ ਬ੍ਰੇਕਾਂ। ਹਾਂਜੀ ਹਾਂਜੀ ਹਾਂਜੀ,
ਠੀਕ ਹੈ ਬਾਈ ਜੀ। ਰੰਗ ਪੇਂਟ ਦੀ ਗੱਲਬਾਤ ਕਰੀਏ ਬਾਈ ਜੀ?
ਸਾਰਾ ਓਰੀਜਨਲ ਆ ਜੀ।
ਠੀਕ ਹੈ ਜੀ। ਤੇ ਟਾਇਰ ਰਹਿਣਗੇ ਬਾਈ ਜੀ ਇਹਦੇ?
ਟਾਇਰ ਹੈਗਾ 70 70 ਪੈਸੇ।
ਠੀਕ ਹੈ ਜੀ। ਸਿਸਟਮ ਚੱਲਦਾ ਬਾਈ ਜੀ?
ਹਾਂਜੀ ਹਾਂਜੀ ਹਾਂਜੀ, ਸਾਰਾ ਚੱਲਦਾ।
ਠੀਕ ਹੈ ਜੀ, ਤੇ ਟਾਇਰ 14 ਲੈਣਾ ਨਾ ਬਾਈ ਜੀ?
ਹਾਂ, 14 ਵਾਲੇ, ਤੇਲ, ਬ੍ਰੇਕਾਂ, ਰਿਵਰਸ PTO, 11 ਦੇ ਮਾਰ ਕੇ 11 ਦੀ ਕਾਪੀ, PB 65 Mohali number.
ਲੈ ਮਿੱਤਰੋ, PB 65 Mohali ਦਾ ਨੰਬਰ ਆ। ਬਾਕੀ ਸਿੱਧੂ ਮੂਸੇਵਾਲਾ ਬਾਈ ਯਾਦ ਕਰਵਾ ਗਿਆ ਨਾ ਬਾਈ, PB 65 ਮੋਹਾਲੀ ਦਾ।
ਹਾਂ ਹਾਂਜੀ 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 ਹਾਂਜੀ।
ਤੇ 11 ਮਾਡਲ ਆ, ਤੇ ਇਹਦੀ ਡਿਮਾਂਡ ਰੂ ਬਾਈ ਜੀ?
ਇਹ ਮੰਗਦੇ ਤਾਂ ਆਪਾਂ 3,55,000 ਆ।
ਠੀਕ ਹੈ ਜੀ।
ਬਾਕੀ ਮੌਕੇ ਤੇ ਆਪਾਂ ਯਾਰ 40,000 ਦਾ tractor ਦੇ ਦਿਆਂਗੇ।
ਮਤਲਬ ਜਿੰਨੇ ਰੇਟ ਦੱਸ ਰਹੇ ਬਾਈ, ਫਿਕਸ ਰੇਟ ਤਾਂ ਕੋਈ ਵੀ ਨਹੀਂ ਹੈਗਾ ਨਾ ਸੀ ਤੇ।
ਕੋਈ ਮਾੜਾ ਮੋਟਾ ਹੋ ਜੂ, 40,000 ਚੋਂ ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ, ਤੇ ਅੱਗੇ ਹੈਗਾ 53 ਦਾ ਸੀ ਇਹ ਮਾਡਲ।
ਇਹ 17 ਮਾਡਲ ਹੈ।
ਠੀਕ ਹੈ ਜੀ, ਤੇ ਇਹਦੀ ਡਿਮਾਂਡ ਬਾਈ ਜੀ?
ਇਹ 6 ਲੱਖ ਤੇ 35 35,000 ਦਾ ਦੇ ਦਾਂਗੇ।
ਠੀਕ ਹੈ ਜੀ, 6,65,000 ਰੁਪਇਆ ਡਿਮਾਂਡ ਆ ਬਾਈ, 30 35 ਦਾ ਬਾਈ ਕਹਿੰਦਾ ਦੇਣਾਗਾ।
ਹਾਂਜੀ ਹਾਂਜੀ
ਕਨੋਪੀ ਛਾਤਰੀ ਲੱਗਿਆ।
ਹਾਂਜੀ
ਅੱਗੇ ਹੈਗਾ ਬਾਈ ਜੀ DI 35 ਦਾ।
ਹਾਂਜੀ ਹਾਂਜੀ, 16 ਮਾਡਲ।
ਠੀਕ ਆ ਬਾਈ, 16 ਮਾਡਲ ਆ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਕਹਿੰਦੇ ਤੇਲ ਖਰਚਾ ਵੀ ਇਹਨਾਂ ਟਰੈਕਟਰਾਂ ਦਾ ਬਹੁਤ ਜ਼ਿਆਦਾ ਘੱਟ ਆ ਨਾ।
ਹਾਂ, ਪਾਵਰ ਸਟੀਅਰਿੰਗ ਸਭ ਤੋਂ ਜ਼ਿਆਦਾ ਵਿਕਦਾ ਅੱਜ ਕੱਲ੍ਹ।
ਠੀਕ ਆ ਜੀ। ਠੀਕ ਆ, ਲੈ ਮਿੱਤਰੋ, ਪਾਵਰ ਸਟੀਅਰਿੰਗ ਚ ਆ ਗਿਆ ਤੇ 14 ਦੇ ਟਾਇਰਾਂ ਚ ਆ ਗਿਆ ਨਾ ਬਾਈ ਜੀ?
ਛਤਰੀ ਛੁਤਰੀ ਦਿਖਾ ਦੇ ਬੱਬੂ, ਵਧੀਆ ਸਮਾਨ ਲਾਇਆ ਹੋਇਆ ਬੰਦੇ ਨੇ ਉੱਪਰ ਉੱਪਰ।
13। ਠੀਕ ਆ ਜੀ ਬਾਈ, ਬਾਕੀ ਛਾਤਰੀ ਦੇਖ ਸਕਦੇ ਹੋ, 13 ਦੇ ਟਾਇਰਾਂ ਚ ਹੈਗਾ। ਤੇ ਡਿਸਟ੍ਰੀਬਿਊਟਰ ਬਾਈ ਜੀ?
ਪਾਵਰ ਸਟੀਅਰਿੰਗ ਹੈ, ਡਬਲ ਕਲੱਚ ਹੈ।
ਠੀਕ ਹੈ ਜੀ, ਡਬਲ ਕਲੱਚ ਆ, ਡਿਸਟ੍ਰੀਬਿਊਟਰ ਵੀ ਡਬਲ ਆ ਨਾ ਬਾਈ ਜੀ?
ਹਾਂਜੀ ਹਾਂਜੀ ਹਾਂਜੀ,
ਠੀਕ ਆ ਬਾਈ ਜੀ, ਰੰਗ ਪੇਂਟ ਦੀ ਗੱਲਬਾਤ ਕਰੀਏ ਬਾਈ?
ਸਾਰਾ ਓਰੀਜਨਲ, ਹਜੇ ਹੁਣੀ ਲੈ ਕੇ ਆਏ ਆ tractor ਆਪਾਂ।
ਠੀਕ ਹੈ ਜੀ, ਧੂਤਾ ਧੂਤਾ ਵੀ ਨਹੀਂ?
ਨਾ ਨਾ, ਹਾਂ, ਸਾਰਾ ਹੁਣੀ ਲੈ ਕੇ ਆਏ ਆਪਾਂ।
ਠੀਕ ਆ ਬਾਈ ਜੀ, ਤੇ ਇਹਦੀ ਡਿਮਾਂਡ ਰੂ ਬਾਈ ਜੀ?
ਇਹ ਆਪਾਂ ਡਿਮਾਂਡ ਇਹਦੀ 3,75,000 ਕਰਦੇ ਆ, 3,60,000 ਦਾ ਦੇ ਦਾਂਗੇ ਹਾਂ ਨਾ ਚ।
ਠੀਕ ਹੈ। ਠੀਕ ਹੈ, ਲੈ ਮਿੱਤਰੋ, 3,60,000। ਨੰਬਰ ਰੂ ਬਾਈ ਜੀ ਇਹਦਾ?
ਇਹਦਾ HR ਹੈਗਾ, ਜੇ ਕਿਸੇ ਨੇ NOC ਲੈਣੀ ਆ ਲੈ ਕੇ ਦੇ ਦਾਂਗੇ।
ਠੀਕ ਹੈ ਜੀ, HR number ਹੈਗਾ। ਠੀਕ ਹੈ, ਲੋਨ ਹੋ ਜੂ ਬਾਈ ਇਹਤੇ?
ਹਾਂ ਹਾਂ, ਲੋਨ ਹੋ ਜੂਗਾ।
ਠੀਕ ਆ ਬਾਈ ਜੀ। ਮਿੱਤਰੋ, ਅਗਲਾ ਆ ਗਿਆ 3600 ਫੋਰਡ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਇੱਕ ਹੱਥ ਚੱਲਿਆ ਹੋਇਆ tractor ਕਹਿ ਲਈਏ, ਸਹੀ ਗੱਲ ਆ ਬਾਈ?
ਹਾਂਜੀ ਹਾਂਜੀ,
ਠੀਕ ਆ ਬਾਈ, ਇੰਜਨ ਗੇਅਰ ਦੱਸੋ ਬਾਈ ਇਹਦਾ ਕਿਵੇਂ ਰਹੂਗਾ?
ਰੁਪਈਏ ਦਾ ਰੁਪਈਆ, ਸਾਰਾ ਓਰੀਜਨਲ ਆ tractor ਬੱਬੂ,
ਸਾਰਾ।
ਜਮਾ ਸਾਰਾ। ਹਾਂ,
ਲੈ ਮਿੱਤਰੋ, ਸਾਰਾ tractor ਬਾਈ ਕਹਿੰਦਾ ਓਰੀਜਨਲ ਹੈਗਾ। ਬਾਕੀ ਤੁਸੀਂ ਬੰਪਰ ਵਗੈਰਾ ਵੀ ਦੇਖ ਸਕਦੇ ਹੋ, ਜਿਵੇਂ ਕੰਪਨੀ ਚੋਂ ਆਇਆ ਬਾਈ ਜੀ tractor.
ਰੰਗ ਦੁਬਾਰੇ ਦਿਖਾ ਦੇ, ਚੈੱਕ ਕਰਾ ਦੇ, ਸਾਰਾ ਓਰੀਜਨਲ ਹੈ।
ਠੀਕ ਹੈ, ਲਓ ਮਿੱਤਰੋ, ਚੈੱਕ ਕਰ ਲਓ tractor ਦਾ ਰੰਗ।
ਉੱਪਰੋਂ ਸ਼ੋਸ਼ਾ ਦਿਖਾ ਦੇ।
ਠੀਕ ਹੈ, ਲਓ ਵੀ ਚੈੱਕ ਕਰੋ, ਸਾਰਾ ਓਰੀਜਨਲ ਆ ਜਿੰਨਾ ਵਰ।
ਇਹ ਨਾ ਜਿਵੇਂ ਆਪਣੇ ਵੀਰ ਬਾਹਰ ਲਿਆ, ਤਿਆਰ ਕਰਾ ਕੇ ਲੈ ਕੇ ਜਾਂਦੇ ਆ, ਰੰਗ ਕਰਾ ਕੇ ਲੈ ਕੇ ਜਾਂਦੇ ਆ, ਸਾਰੇ ਦਾ ਆਪਣੇ ਕਿਸਾਨ ਵੀਰਾਂ ਨੂੰ ਪਤਾ।
ਹਾਂਜੀ, ਠੀਕ ਹੈ ਜੀ। ਇੱਕ ਚੀਜ਼ ਬਾਈ ਤੁਹਾਨੂੰ ਹੋਰ ਦਿਖਾਉਣੇ ਹੈਗੇ, ਆਹ ਚੀਜ਼ਾਂ ਦੇਖੋ ਬਾਈ,
ਇਹ ਵੇਟ ਆ ਕੇ ਲੋਹੇ ਦੇ ਆ, ਰਬੜ ਦੇ ਨਹੀਂ ਲੱਗੇ ਹੋਏ, ਲੋਹੇ ਦੇ, ਓਰੀਜਨਲ ਆ, ਓਰੀਜਨਲ ਆ।
ਲੋਹੇ ਦੇ ਆ ਗਏ, ਮਤਲਬ ਓਰੀਜਨਲ ਹੀ ਆ ਨਾ। ਮੈਂ ਕਹਿੰਦਾ ਜੇ ਆਪਾਂ tractor ਦੇਖੀ ਜਾਈਏ, 100 ਚੋਂ ਕੋਈ ਇੱਕ tractor ਹੁੰਦਾ ਨਾ ਬਾਈ, ਇੱਕ ਉਹੀ ਹੈ ਇਹ।
25 ਇੱਕ ਦੀ, ਹਾਂ, ਇੱਕ ਦੀ, ਇੱਕ ਦੇ, ਹਾਂ।
ਠੀਕ ਆ ਬਾਈ ਜੀ, ਉਹੀ ਇੱਕ tractor.
MRF ਦੇ ਟਾਇਰ ਆ ਦੇਖੋ, ਹਜੇ ਮਿਟਿਆ ਨਹੀਂ, ਚੌਕੜਾ MRF ਦਾ।
ਠੀਕ ਆ ਜੀ। ਲੈ ਮਿੱਤਰੋ, ਚੌਕੜਾ MRF ਦਾ ਜਮਾ ਨਵਾਂ ਗਾ, ਦੇਖ ਸਕਦੇ ਹੋ।
ਮਗਰਲੇ ਰਿੰਬਾਂ ਦੇ ਵੀ ਵੇਟ ਦਿਖਾ ਦੇ ਬੱਬੂ, ਓਰੀਜਨਲ ਵੇਟ ਆ।
ਠੀਕ ਆ ਬਾਈ ਜੀ। ਲੈ ਮਿੱਤਰੋ, ਓਰੀਜਨਲ ਵੇਟ ਇਹ ਲੱਗੇ ਹੋਏ ਨੇਗੇ, ਤੇ ਬਾਕੀ ਹੁੱਕ ਹੁੱਕ ਦੇਖ ਸਕਦੇ ਹੋ ਬਾਈ ਜੀ, ਪੂਰੀ ਹੈਵੀ ਲੱਗੀ ਹੋਈ ਹੈ ਨਾ ਬਾਈ।
ਹਾਂ ਹਾਂ, ਫਾਰਮ 60 ਵਾਲੀ ਲਾਈ ਹੋਈ ਹੁੱਕ, ਸਿਸਟਮ ਵਧੀਆ ਲੱਗਿਆ ਹੋਇਆ।
ਠੀਕ ਆ ਬਾਈ ਜੀ,
ਇੱਕ ਸ਼ੀਟ ਦਿਖਾ ਦੇ, ਓਰੀਜਨਲ ਆ। ਅੱਗੇ, ਹਾਂ, ਅੱਗੇ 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 ਤੋਂ ਵੀ ਦਿਖਾ ਦੇ।
ਆਹ ਓਰੀਜਨਲ ਸ਼ੀਟ ਹੈ ਨਾ ਬਾਈ। ਲੈ ਮਿੱਤਰੋ, ਜਿਹੜੀ ਗੋਲ ਜੀ ਸ਼ੀਟ ਆਉਂਦੀ ਹੁੰਦੀ ਸੀ ਨਾ ਬਾਈ, ਬੱਠਲ ਜੀ ਵਾਲੀ।
ਹਾਂ ਹਾਂ, ਬੱਠਲ ਜੀ ਕਹਿਣਾ ਨੇ ਆਪਾਂ।
ਲੈ ਵੀ ਤੁਹਾਨੂੰ ਦਿਖਾ ਦਨੇ ਕਿ।
ਹਾਂ, ਹਾਂਜੀ ਹਾਂਜੀ,
ਲਓ ਬਈ, ਚੈੱਕ ਕਰੋ, ਮੀਟਰ ਮੂਟਰ ਸਾਰੇ ਨਾਲ ਦੀ ਨੇ ਬਈ ਇਹਦੇ।
ਸਾਰਾ ਸਾਰਾ A to Z ਨਾਲ ਦਾ ਓਰੀਜਨਲ।
ਠੀਕ ਆ, ਲੈ ਮਿੱਤਰੋ, ਸਾਰਾ ਓਰੀਜਨਲ ਹੀ ਹੈ ਜਿੰਨਾ।
87 ਮਾਡਲ ਹੈ, 87।
ਕਿੰਨਾ? 87।
ਹਾਂ, ਰੰਗ ਕਰਾ ਕੇ ਲੋਕ ਬਾਹਰ ਫੇਰ ਲੈ ਕੇ ਜਾਂਦੇ ਆ, ਪਰ ਇਹ ਓਰੀਜਨਲ ਆ ਸਾਰਾ।
ਲੈ ਮਿੱਤਰੋ, ਠੀਕ ਹੈ ਜੀ, ਮਤਲਬ ਪੁਰਾਣਾ ਖੁੰਡ ਆ ਨਾ ਬਾਈ ਜੀ ਇਹ tractor ਨੇ ਬਾਈ ਸੱਚੀ ਜੀ ਟਿੱਬੇ ਢਾਏ ਹੋਏ ਨੇਗੇ।
ਹਾਂ, ਜੇ ਕਿਸੇ ਨੇ, ਹਾਂ, ਜੇ ਸ਼ੌਂਕ ਪੂਰਾ ਕਰਨਾ, ਸਾਰਾ ਓਰੀਜਨਲ tractor.
ਠੀਕ ਆ ਬਾਈ ਜੀ, ਡਿਮਾਂਡ ਬਾਈ ਇਹਦੀ?
ਹਾਂਜੀ ਹਾਂਜੀ, ਡਿਮਾਂਡ ਤਾਂ ਵੀਰ ਜੀ ਆਪਾਂ 2 ਲੱਖ ਰੁਪਈਆ ਕਰਦੇ ਆ, ਮੌਕੇ ਤੇ ਮਾਨਤਾਨ ਕਰ ਦਿਆਂਗੇ ਵਧੀਆ ਇਹਦੇ ਵਿੱਚ।
ਠੀਕ ਆ ਜੀ, 2 ਲੱਖ ਰੁਪਈਆ।
ਹਾਂ, ਪੰਜਾਬ ਨੰਬਰ ਹੈ।
ਠੀਕ ਆ ਜੀ। ਇੱਕ ਬਈ ਇਹਦੇ ਤੇ ਆਫਰ?
ਹਾਂਜੀ,
ਆਫਰ
ਇਹਦੇ ਵਿੱਚ ਸਕੀਮ ਆਪਾਂ ਪਹਿਲਾਂ ਵੀ ਦਿੱਤਾ ਸੀਗਾ ਫਾਰਮ 60, ਉਹ ਬਾਈਆਂ ਨੂੰ ਮਿਲਾਵਾਂਗੇ ਵੀਡੀਓ ਦੇ ਵਿੱਚ।
ਆ ਫਾਰਮ 60 ਚ। ਠੀਕ ਹੈ, ਠੀਕ ਹੈ।
ਫਾਰਮ 60 ਦੀ ਆਪਾਂ ਟੈਂਕੀ ਭਰਾ ਕੇ ਦਿੱਤੀ ਆ ਤੇ ਇਹਦੀ ਵੀ ਟੈਂਕੀ ਭਰਾ ਕੇ ਦੇਵਾਂਗੇ।
ਇਹਦੀ ਬਈ ਲੈ ਮਿੱਤਰੋ, ਇਹਦੀ ਵੀ ਤੁਹਾਨੂੰ ਟੈਂਕੀ ਭਰੀ ਮਿਲੂਗੀ tractor ਦੀ 3600 ਫੋਰਡ ਦੀ।
ਹਾਂ,
ਨੋਟ ਕਰ ਲਿਓ ਬਈ, ਆਪਣਾ ਨਾਮ ਲੈ ਦਿਓ ਵੀ ਬੱਬੂ ਦੀ ਵੀਡੀਓ ਦੇਖ ਕੇ ਆਇਆ, ਬਾਈ ਕਹਿੰਦਾ ਗੋਰਾ ਤੁਹਾਨੂੰ ਟੈਂਕੀ ਇਹਦੀ ਵੀ ਫੁੱਲ ਮਿਲੂਗੀ।
ਜਿਹੜਾ ਆਪਾਂ ਪਹਿਲਾਂ ਫਾਰਮ 60 ਵੇਚਿਆ ਉਹ ਵੀ ਆਪਾਂ ਦਰਸ਼ਕਾਂ ਨੂੰ ਮਿਲਾ ਦਾਂਗੇ, ਵੀਡੀਓ ਭਰਾ ਕੇ ਦਿੱਤੀ ਆ, ਟੈਂਕੀ ਭਰਾ ਕੇ ਦਿੱਤੀ ਆ।
ਜਿਹੜਾ ਸਭ ਤੋਂ ਪਹਿਲਾਂ ਮੂਹਰੇ ਦਿਖਾਇਆ, ਠੀਕ ਹੈ, ਜਿਹੜਾ ਮੂਹਰੇ ਦਿਖਾਇਆ ਸਭ ਤੋਂ ਪਹਿਲਾਂ ਉਹ ਕੱਟਿਆ ਹੈਗਾ ਵਿੱਚ।
ਹਾਂ, ਉਹ ਵਿੱਚ ਕੱਟਿਆ ਉਹ ਵੀ tractor.
ਠੀਕ ਆ ਬਾਈ ਜੀ। ਤੇ ਅਗਲਾ ਹੈਗਾ ਬਾਈ ਜੀ,
ਇਹ 855 4 ਮਾਡਲ ਹੈ।
ਲੈ ਮਿੱਤਰੋ ਅਗਲਾ ਹੈਗਾ 2004 ਮਾਡਲ 855।
ਹਾਂਜੀ ਹਾਂਜੀ,
ਕੰਡੀਸ਼ਨ ਚੈੱਕ ਕਰ ਲਓ। ਜੇ ਟਾਇਰਾਂ ਦੀ ਗੱਲਬਾਤ ਕਰੀਏ ਬਾਈ ਜੀ,
ਟਾਇਰ ਹੈਗਾ 80 ਪੈਸੇ।
ਠੀਕ ਆ ਬਾਈ, 80 ਪੈਸੇ ਟਾਇਰ ਨੇ ਬਾਈ ਜੀ। ਨੰਬਰ ਰੂ ਬਾਈ ਜੀ ਇਹਦਾ?
ਨੰਬਰ ਪੰਜਾਬ ਦਾ,
ਠੀਕ ਆ ਜੀ। ਲੈ ਮਿੱਤਰੋ ਪੰਜਾਬ ਦਾ ਨੰਬਰ ਹੈਗਾ। ਇੰਜਨ ਗੇਅਰ ਬਾਈ ਤੇ ਡਿਮਾਂਡ ਰੂ ਬਾਈ ਇਹਦੀ
ਸਾਰਾ ਓਕੇ। ਤੇ ਡਿਮਾਂਡ ਤਾਂ ਆਪਾਂ ਦਿਖਾ ਦੇ 2,85,000 ਰੁਪਇਆ ਕਰਦੇ ਆ, ਦੇਣ ਲੈਣਾ ਇਹਦਾ 2,65,000 ਰੁਪਇਆ।
2,65,000 ਰੁਪਿਆ। ਅੱਗੇ ਫਿਰ ਆ ਗਿਆ ਬਾਈ ਜੀ, ਇਹ 21 ਮਾਡਲ ਟੌਪ ਵਾਲਾ ਮਾਡਲ ਆ ਨਾ ਬਾਈ, 3 ਸਪੀਡ ਆ, 16 ਦੇ ਟਾਇਰ ਹੈਗੇ, ਦੇਗੀ ਚੁੱਲ੍ਹੇ ਵਾਲਾ ਗਾ, ਬਾਕੀ ਪਾਵਰ ਸਟੀਅਰਿੰਗ ਚ ਆ, 5 ਸਟਾਰ ਚ ਆ, ਅਲੱਗ ਦੇ ਕਲੱਚ ਵਾਲਾ।
ਆ ਇਹ 21 ਮਾਡਲ ਹੈ। ਹਾਂ, 3 ਸਪੀਡ ਹੈ। ਹਾਂ ਹਾਂ, ਇਹ ਆਪਾਂ 7 ਲੱਖ ਦਾ ਜੈਸ ਨੋ ਚ ਦੇ ਦਾਂਗੇ।
ਤੇ ਇਹਦੀ ਡਿਮਾਂਡ ਰੂ ਬਈ? ਜੈਸ ਨੋ ਚ 7 ਲੱਖ ਰੁਪਏ ਦਾ।
ਮਾਨਸਾ ਨੰਬਰ ਹੈ। ਆ ਵੀ ਸਾਡਾ ਪ੍ਰੀਤ tractor ਮਾਨਸਾ ਨੰਬਰ ਹੈ।
ਠੀਕ ਹੈ ਜੀ, ਠੀਕ ਹੈ ਜੀ। 16 ਦੇ ਟਾਇਰਾਂ ਚ
ਹਾਂ, 2010, ਇਹ ਵੀ ਅੱਜ ਹੀ ਲੈ ਕੇ ਆਂਦਾ, ਤਿਆਰ ਤੂਰ ਕਰਾਂ ਨਹੀਂ, ਟਾਇਰ ਦਿਖਾ ਦੇ ਨਾਲ ਦੇ ਹਜੇ।
ਇਹਦੇ।
ਜੋੜੀ ਪਹਿਲੀ ਪਹਿਲੀ ਘਸਾਈ ਆ ਹਜੇ ਨਾਲ ਦੀ।
ਠੀਕ ਹੈ ਜੀ,
ਉਧਰ ਵੱਡੇ ਟਾਇਰ ਦੇ ਮਾਰ ਕੇ ਵੀ ਹੈਗੇ, ਦਿਖਾ ਦੇ, ਸਾਰਾ ਓਰੀਜਨਲ ਆ।
ਠੀਕ ਹੈ ਜੀ। ਇਹ ਮਾਡਲ ਹੈਗਾ ਬਾਈ ਜੀ 10 model, ਸਮਾਈ ਚ ਚੱਲਿਆ ਹੋਈ ਕਹਿ ਲਈਏ, ਮਤਲਬ ਅਜੇ ਧੋਤਾ ਧੋਤਾ ਵੀ ਨਹੀਂ ਜੇ ਬਈ ਇਹਦੀ ਸੁਰਖੀ ਪਾਊਡਰ ਲਾ ਦੇਣਾ।
ਇਹ 10 PV 31। ਹਾਂ, ਜਿਹਨੂੰ ਬਸ ਹੁਣੀ ਲੈ ਕੇ ਆਏ ਕੋ ਸੋਨਾਲੀਕਾ ਤੇ ਇਹ tractor ਇਕੱਠੇ ਹੁਣੀ ਲੈ ਕੇ ਆਏ।
ਠੀਕ ਹੈ ਜੀ, ਮਤਲਬ ਛੱਡਣਾ ਨਹੀਂ ਜੇ ਸੁਰਖੀ ਪਾਊਡਰ ਲਾ ਕੇ ਹਨਾ, ਸੋਹਣਾ ਬਣਾਤਾ ਪੂਰਾ।
ਹਾਂ, ਸੋਹਣਾ ਹੋਣਾ, ਮਗਰ ਤੇਲ ਵਾਲੀ ਟੈਂਕੀ ਲੱਗੀ ਹੋਈ ਹੈ ਇਹਦੇ।
ਤੇ ਇਹਦੀ ਡਿਮਾਂਡ ਹੈਗੀ? ਠੀਕ ਹੈ ਜੀ, ਡਿਮਾਂਡ ਹੈਗੀ ਹੈ ਬਾਈ ਜੀ ਇਹਦੀ
ਇਹ ਹਾਂ ਨਾ ਦੇ ਵਿੱਚ 2,40,000 ਦਾ ਦੇ ਦਾਂਗੇ ਅੱਜ ਤਾਂ। ਜੇ ਟਾਇਰ ਟੂਰ ਵਧਾ ਤੇ, ਹਾਂ, ਜੇ ਟਾਇਰ ਟੂਰ ਵਧਾ ਤੇ ਰੇਟ ਫਿਰ ਵੱਧ ਜੂਗਾ।
2,40,000 ਦਾ ਨਾਲ ਦੇ ਟਾਇਰਾਂ ਵਾਲਾ। ਠੀਕ ਆ ਬਾਈ ਜੀ।
ਹਾਂ, tractor ਆਪਣੇ ਕੋਲੇ ਹੋਰ ਵੀ ਬਥੇਰੇ ਖੜੇ ਆ।
ਤੇ ਅਗਲਾ ਹੈਗਾ ਬਾਈ ਜੀ?
ਇੱਕ ਆਹ tractor ਦਿਖਾ ਦੇ, 2006 ਮਾਡਲ, ਫਾਰਮ 60 ਹੈ ਵੀ, ਡਬਲ ਕਲਚ tractor ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਟਾਇਰ ਰਹਿਣਗੇ ਬਾਈ ਗੋਰੇ?
ਹੈਗੇ 80 ਪੈਸੇ, 70 80 ਪੈਸੇ।
ਠੀਕ। ਲੈ ਮਿੱਤਰੋ 80 ਪੈਸੇ ਟਾਇਰ ਪਏ ਨੇਗੇ, ਕੰਡੀਸ਼ਨ ਚੈੱਕ ਕਰ ਸਕਦੇ ਹੋ। ਨੰਬਰ ਬਾਈ ਇਹਦਾ?
ਇਹ ਨੰਬਰ HR ਹੈ, ਚਿੱਪ ਵਾਲੀ ਕਾਪੀ ਆ, ਪਾਸਿੰਗ ਪਈ ਆ tractor ਦੀ, ਜੇ ਕਿਸੇ ਨੇ ਬੰਦੇ ਨੇ।
ਕਾਪੀ ਕਾਗਜ਼ਾਂ ਦਾ ਓਕੇ ਮਿਲੂਗਾ, ਮੇਨ ਮੈਟਰ ਜਿਹੜਾ।
ਹਾਂਜੀ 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 ਹਾਂਜੀ, ਛਤਰੀ ਛੁਤਰੀ ਨਵੀਂ ਲੱਗੀ ਹੋਈ ਆ tractor ਦੀ।
ਠੀਕ ਹੈ ਜੀ, ਠੀਕ ਹੈ ਜੀ। ਇਹਦੀ ਡਿਮਾਂਡ ਰੂ ਬਾਈ ਜੀ?
ਇਹ ਡਿਮਾਂਡ ਤਾਂ ਇਹਦਾ ਕੁਛ ਕਹੀ ਜਾਈਏ, ਆਪਾਂ 2 ਲੱਖ ਰੁਪਏ ਦਾ tractor ਦੇ ਦਾਂਗੇ ਮੌਕੇ ਤੇ, ਮਾਨਤਾਨ ਹੋਰ ਵਧੀਆ ਕਰ ਦਾਂਗੇ।
ਠੀਕ ਹੈ ਜੀ। ਲੈ ਮਿੱਤਰੋ 2 ਲੱਖ ਰੁਪਏ ਦਾ ਸਸਤੇ tractor ਵੀ ਇੱਥੋਂ ਮਿਲਦੇ ਨੇਗੇ।
ਹਾਂ
ਠੀਕ ਹੈ ਬਾਈ ਜੀ।
ਹਾਂ, ਇਹ ਤਾਂ ਵਿਕਿਆ ਹੋਇਆ ਆਪਣਾ, ਸੇਲ ਹੋਇਆ ਹੋਇਆ tractor.
ਤੇ ਅਗਲਾ ਬਾਈ ਜੀ?
ਹੋਰ ਬਹੁਤ ਖੜੇ ਆ tractor ਤੇ ਬਾਕੀ ਦਰਸ਼ਕ ਵੀਰ ਫੋਨ ਕਰ ਲੈਣ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ ਬਾਈ ਜੀ।
ਹਾਂ, ਫੋਨ ਬਸ 10 ਤੋਂ 7 ਵਜੇ ਤੱਕ।
ਇਹ tractor ਸੀ ਬਾਈ ਗੋਰੇ, ਹੋਰ ਵੀ tractor ਹੈਗੇ ਨੇ?
ਹਾਂ, ਦੋ tractor ਆ ਰਹੇ ਆਪਣੇ ਕੋਲੇ, ਦਿਖਾਉਣੇ ਹੁਣੀ ਵੀਡੀਓ ਦੇ ਵਿੱਚ ਅੱਗੇ।
ਠੀਕ ਹੈ ਜੀ, ਠੀਕ ਹੈ। ਲਓ ਮਿੱਤਰੋ ਆਪਾਂ ਦੋ tractor ਆ ਰਹੇ ਨੇਗੇ, ਉਹ ਵੀ ਦਿਖਾਉਣੇ ਹੈਗੇ। ਲਓ ਮਿੱਤਰੋ ਆਹ ਦੋ tractor ਆ ਗਏ। ਠੀਕ ਹੈ ਬਾਈ ਜੀ, ਨਿਊ ਹਾਲੈਂਡ ਆ ਗਿਆ ਤੇ ਜੌਂਡੀਅਰ ਆ ਗਿਆ ਨਾ ਬਾਈ ਜੀ।
ਹਾਂਜੀ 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 ਹਾਂਜੀ,
ਠੀਕ ਆ ਬਾਈ ਜੀ।
ਕੰਡੀਸ਼ਨ ਇਹਨਾਂ ਦੀ ਵੀ ਚੰਗੀ ਨੇ ਬਾਈ, ਹਜੇ ਆਈ ਨਹੀਂ ਨਾ ਬਾਈ।
ਓਕੇ ਓਕੇ, ਆਏ ਨਹੀਂ, ਵਾਪਸ ਲੈ ਕੇ ਆਏ ਆ tractor.
ਠੀਕ ਹੈ ਜੀ। ਲੈ ਕੇ ਕੌਣ ਆਇਆ ਬਾਈ?
ਇਹ ਆਪਣੇ ਚਾਚਾ ਜੀ ਇੱਥੇ ਹੀ ਹੁੰਦੇ ਆ ਸ਼ੋਰੂਮ ਤੇ, ਜਦੋਂ ਮਰਜ਼ੀ 24 ਘੰਟੇ ਹਾਜ਼ਰ ਨੇ, ਆਪਣੇ ਕਿਸਾਨ ਵੀਰਾਂ ਵਾਸਤੇ ਹਾਜ਼ਰ ਨੇ।
ਠੀਕ ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਇੱਥੇ ਹੁੰਦੇ ਜਾਓਗੇ।
ਸਾਰੀ ਜ਼ਿੰਮੇਵਾਰੀ ਇਹਨਾਂ ਦੀ ਹੈ ਸ਼ੋਰੂਮ ਦੀ ਇੱਥੇ।
ਠੀਕ ਹੈ ਬਾਈ, ਠੀਕ ਹੈ,
ਹਾਂ, ਦਿਖਾ ਦਿਓ ਇੱਕ ਵਾਰ, ਇੱਥੇ ਹੀ ਹੁੰਦੇ ਨੇ। ਅਸੀਂ ਤਾਂ ਮੋਟਾ ਮੋਟਾ ਕੰਮ ਹੀ ਕਰਦੇ ਹਾਂ, ਡਿਟੇਲ 'ਚ ਸਾਰਾ ਇਹੀ ਦੇਖਣਗੇ ਸ਼ੋਰੂਮ ਦੇ।
ਠੀਕ ਹੈ ਜੀ। ਮਤਲਬ ਉਰੀ ਹੁੰਦੇ ਨੇਗੇ।
ਹਾਂਜੀ ਹਾਂਜੀ, ਇੱਥੇ ਹੀ ਹੁੰਦੇ ਨੇ।
ਠੀਕ ਹੈ ਜੀ। ਆਹ ਦੋਨੇ tractor ਚਲਾ ਕੇ ਲੈ ਕੇ ਆਏ ਬਾਈ, ਕਿੱਥੇ ਓਕੇ ਨੇ ਬਾਈ?
ਓਕੇ ਜੀ, ਓਕੇ।
ਠੀਕ ਹੈ। ਲਓ ਮਿੱਤਰੋ, ਇਹਦੇ ਬਾਰੇ ਗੱਲਬਾਤ ਕਰਦੇ ਆ ਪਹਿਲਾਂ। ਲਓ ਮਿੱਤਰੋ, ਅਗਲਾ ਇਹ tractor ਆਇਆ ਗਿਆ, ਇਹ ਵੀ ਪੁਰਾਣਾ ਖੁੰਡਾ ਨਾ ਬਾਈ।
ਹਾਂ ਹਾਂਜੀ ਹਾਂਜੀ,
ਠੀਕ ਆ ਬਾਈ ਜੀ, ਕੰਡੀਸ਼ਨ ਚੈੱਕ ਕਰੋ ਬਾਈ tractor ਦੀ। ਜੇ ਮਾਡਲ ਦੀ ਗੱਲਬਾਤ ਕਰੀਏ ਬਾਈ ਜੀ, 2002 ਮਾਡਲ, Centre gear.
2002 ਆ, ਸਾਰਾ ਓਰੀਜਨਲ ਹੈ, ਚੈੱਕ ਕਰਵਾ ਦੇ। Centre gear, ਹਾਂਜੀ ਹਾਂਜੀ
ਠੀਕ ਆ। ਲਓ ਮਿੱਤਰੋ, ਚੈੱਕ ਕਰ ਲਓ ਬਾਈ, ਬਾਈ ਕਹਿੰਦਾ ਸਾਰਾ ਓਰੀਜਨਲ ਆ, ਪੰਜਾਬ ਨੰਬਰ ਆ, ਸਾਦੀ ਕਟਾਈ ਚ ਆ। ਜਿਹੜੇ tractor ਬਹੁਤ ਜ਼ਿਆਦਾ ਘੱਟ ਮਿਲਦੇ ਨੇ ਨਾ ਬਾਈ।
ਹਾਂਜੀ ਹਾਂਜੀ, ਪਿਓਰ ਫੋਰਡ।
ਠੀਕ ਆ। ਲਓ ਮਿੱਤਰੋ, ਨਿਊ ਹਾਲੈਂਡ ਫੋਰਡ, ਹੁਣ ਨਿਊ ਹਾਲੈਂਡ ਉਰੇ ਆਉਂਦਾ ਨਾ ਬਾਈ ਜੀ।
ਸ਼ੁਰੂ ਸ਼ੁਰੂ ਚ। ਹਾਂ ਹਾਂਜੀ ਹਾਂਜੀ,
ਠੀਕ ਆ ਬਾਈ ਜੀ। ਤੇ ਟਾਇਰ ਰਹਿਣਗੇ ਬਾਈ ਜੀ ਇਹਦੇ?
ਟਾਇਰ ਹੈਗੇ 60-70 ਪੈਸੇ,
ਠੀਕ ਆ। ਲੈ ਮਿੱਤਰੋ, 60-70 ਪੈਸੇ 16 ਦੇ ਟਾਇਰ ਨੇਗੇ ਬਾਈ ਜੀ। ਇੰਜਨ ਗੇਅਰ ਕਿਵੇਂ ਰਹੂ ਬਾਈ?
ਜਮਾ ਓਕੇ, ਚਲਾ ਕੇ ਵਾਹ ਕੇ ਲੈ ਜੇ ਬੰਦਾ।
ਠੀਕ ਆ ਬਾਈ ਜੀ,
ਸੋਨੇ ਵਰਗਾ tractor ਆ, ਪੰਜਾਬ ਨੰਬਰ ਹੈ।
ਠੀਕ ਆ ਬਾਈ ਜੀ। ਬਾਕੀ ਚੌਂਕਦਾ ਨਾ ਬਾਈ ਪੂਰਾ।
ਹਾਂਜੀ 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 ਹਾਂਜੀ,
ਠੀਕ ਆ ਜੀ। ਤੇ ਡਿਮਾਂਡ ਰਹੂ ਬਾਈ ਇਹਦੀ
ਡਿਮਾਂਡ ਤਾਂ ਇਹ ਆਪਾਂ 2,65,000 ਰੁਪਇਆ ਕਰਦੇ ਹਾਂ, 2.5 ਲੱਖ ਰੁਪਏ ਦਾ tractor ਦੇ ਦਾਂਗੇ।
2.5 ਲੱਖ ਰੁਪਏ ਦਾ।
ਹਾਂਜੀ
ਲੈ ਮਿੱਤਰੋ, 2.5 ਲੱਖ ਰੁਪਏ ਦਾ ਪੰਜਾਬ ਨੰਬਰ ਹੈਗਾ।
ਹਾਂਜੀ, ਲੈਸ ਰੇਟ ਆ ਜਮਾ, ਕੋਈ ਐ ਨਹੀਂ ਰੇਟ ਜ਼ਿਆਦੇ ਆ।
ਕੰਡੀਸ਼ਨ ਤੁਹਾਨੂੰ ਚੈੱਕ ਕਰਵਾਤੀ ਬਾਈ।
ਮਰਾੜ ਮੂਡ ਦਿਖਾ ਦੇ ਬੱਬੂ, ਸਾਰਾ ਓਰੀਜਨਲ ਆ tractor.
ਠੀਕ ਹੈ, ਠੀਕ ਹੈ। ਲਓ ਬਈ, ਚੈੱਕ ਕਰ ਸਕਦੇ ਹੋ, ਜਿੰਨੇ ਮਗਰਾੜ ਮਗਰੂੜ ਹੈਗੇ ਨਾਲ ਦੇ ਨੇਗੇ।
ਹਾਂ ਹਾਂ, ਜਿੰਨੇ ਵੀ ਹੈਗੇ।
ਠੀਕ ਹੈ ਬਾਈ ਜੀ। ਕੰਡੀਸ਼ਨ ਦਾ ਵੀ ਕੋਕਾ ਪਿਆ ਹੈਗਾ।
ਹਾਂਜੀ ਹਾਂਜੀ, ਇਹ 23 ਮਾਡਲ।
ਤੇ ਅਗਲਾ ਹੈਗਾ ਬਾਈ ਜੀ ਝੋਟਾ tractor, 23 ਮਾਡਲ ਆ, 4 ਸਪੀਡ ਹੈ ਨਾ ਬਾਈ ਜੀ।
ਹਾਂਜੀ ਹਾਂਜੀ, ਗੇਅਰ ਪ੍ਰੋ,
ਲੈ ਮਿੱਤਰੋ, ਗੇਅਰ ਪ੍ਰੋ 4 ਸਪੀਡ ਆ, 5210।
23 ਦੇ ਮਾਰ ਕੇ 23 ਦੀ ਕਾਪੀ।
ਠੀਕ ਆ ਬਾਈ ਜੀ, ਠੀਕ ਹੈ ਜੀ,
ਬੰਪਰ ਇਹਦਾ ਘੋੜਾ ਲੱਗਿਆ ਸੀ, ਉਹਨਾਂ ਨੇ ਲਾ ਲਿਆ, ਆਪਾਂ ਓਰੀਜਨਲ ਜਿਹੜਾ ਕੰਪਨੀ ਵੱਲੋਂ ਆਉਂਦਾ ਉਹ ਲਾ ਕੇ ਦੇਵਾਂਗੇ।
ਠੀਕ ਹੈ ਜੀ। ਮਤਲਬ ਬੰਪਰ ਮਿਲੂਗਾ।
ਹਾਂਜੀ ਹਾਂਜੀ,
ਠੀਕ ਹੈ। ਲੈ ਮਿੱਤਰੋ, ਬੰਪਰ ਇਹਦੇ ਨਾਲ ਤੁਹਾਨੂੰ ਮਿਲੂਗਾ ਬਾਈ ਕਹਿੰਦਾ ਜਿੱਤ।
ਤੀਜੇ ਮਹੀਨੇ ਦਾ 23, ਮੈਨੂਫੈਕਚਰ ਵੀ ਦਿਖਾ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਸਟਾਰਟਿੰਗ ਮਾਡਲ ਹੈ ਨਾ ਬਾਈ ਜੀ। ਠੀਕ ਹੈ। ਬਾਕੀ ਤੁਸੀਂ ਪੈਰਦਾਨ ਦੇਖ ਸਕਦੇ ਹੋ ਬਾਈ ਜੀ, ਹਜੇ ਆਈ ਹੈ ਨਾ ਬਾਈ ਇਹ tractor.
ਹਾਂ ਹੁਣੀ ਆਇਆ ਆਪਣੇ ਕੋਲੇ ਬਸ।
ਠੀਕ ਹੈ। ਲਓ ਮਿੱਤਰੋ, ਇਹ tractor ਨੇ ਬਹੁਤ ਵੇਟ ਕਰਵਾਈ, ਹੁਣੀ ਆਈ ਹੈਗਾ। ਠੀਕ ਹੈ ਬਾਈ ਜੀ। ਪੈਰਦਾਨ ਤੁਸੀਂ ਦੇਖ ਸਕਦੇ ਹੋਗੇ। ਬਾਕੀ ਰਿਮਾਂ ਰੂਮਾਂ ਦੀ ਤੁਹਾਨੂੰ ਕੰਡੀਸ਼ਨ ਚੈੱਕ ਕਰਵਾ ਦਿੰਦੇ ਹੈਗੇ। 16 ਦੇ ਟਾਇਰ ਨੇ, ਨਾਲ ਦੀ ਟਾਇਰ ਨੇ ਨਾ ਬਾਈ।
ਨਾਲ ਦੇ ਟਾਇਰ ਜੀ 80-85 ਪੈਸੇ।
ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਆ, ਹੁੱਕ ਅੱਕ ਦੇਖ ਸਕਦੇ ਹੋ ਬਾਈ, ਫੁੱਲ ਸਾਫ ਪਈ ਹੈ ਨਾ ਬਾਈ ਅਜੇ ਤੱਕ ਆ ਰੰਗ ਰੁੰਗ।
ਹਾਂਜੀ ਹਾਂਜੀ, ਇਹ ਬਾਹੀ ਦੇ ਵਿੱਚ ਹੀ ਚੱਲਿਆ tractor ਬਸ।
ਠੀਕ ਆ, ਬਾਹੀ ਦੀ ਚੱਲਿਆ ਹੋਇਆ ਹੈਗਾ।
ਹਾਂ,
ਤੇ ਫਰੰਟ ਟਾਇਰ ਚੇਂਜ ਨੇ ਨਾ ਬਾਈ ਕਿ ਨਾਲ ਦੀ ਨੇ ਬਾਈ ਉਹ ਵੀ?
ਨਾ ਨਾ, ਨਾਲ ਦੇ ਚਾਰੇ।
ਠੀਕ ਆ ਬਾਈ, ਚੌਕੜਾ ਟਾਇਰਾਂ ਦਾ ਬਾਈ ਜੀ ਨਾਲ ਦੇ ਹੈਗਾ। ਤੇ ਘੰਟੇ ਦੇ ਦੇਖੇ ਬਈ ਕਿੰਨਾ ਕੁ ਚੱਲਿਆ ਹੋਊਗਾ ਤਕਰੀਬਨ ਇਹ?
800 ਘੰਟਾ ਚੱਲਿਆ ਬਸ ਸਾਰਾ ਓਰੀਜਨਲ।
ਠੀਕ ਹੈ। ਲੈ ਮਿੱਤਰੋ, 800 ਘੰਟਾ ਚੱਲਿਆ ਹੋਇਆ।
ਹਾਂ, ਇਹ ਆਪਾਂ ਡਿਮਾਂਡ ਤਾਂ ਇਹਦੀ 7,70,000 ਆ, 7.5 ਲੱਖ ਦਾ tractor ਦੇ ਦਿਆਂਗੇ।
ਇਹਦੀ ਡਿਮਾਂਡ ਰਹੂ ਬਾਈ?
ਮੌਕੇ ਤੇ ਮਾਨਤਾਨ ਕਰ ਦਿਆਂਗੇ, ਵਧੀਆ ਮਾਨਤਾਨ ਕਰਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਠੀਕ ਹੈ। ਲਓ ਮਿੱਤਰੋ, ਬਾਕੀ ਦੇਖ ਸਕਦੇ ਹੋ, ਜਦੋਂ ਰਾਤ ਨੂੰ ਚੱਲੂ ਨਾ ਸਾਰਾ tractor ਜਗੂਗਾ ਨਾ ਬਾਈ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਲਓ ਮਿੱਤਰੋ, ਲਾਈਟਿੰਗ ਵਗੈਰਾ ਹੋਈ ਹੋਈ ਹੈਗੀ। ਠੀਕ ਹੈ ਬਾਈ ਜੀ। ਤੇ ਆਉਣਾ ਕਿੱਥੇ ਹੈ ਬਾਈ ਜੀ ਇਹ tractor ਖਰੀਦਣ ਲਈ?
ਇਹ ਪੰਜਾਬ tractor ਮਾਨਸਾ, ਮਾਨਸਾ ਕੈਂਚੀਆਂ, ਬਰਨਾਲਾ ਸਰਸਾ ਰੋਡ ਦੇ ਸੰਦੀਪ ਪੰਪ ਦੇ ਸਾਹਮਣੇ।
ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ। ਕਾਪੀ ਕਾਗਜ਼ਾਂ ਦੀ ਗਾਰੰਟੀ।
ਜ਼ਿੰਮੇਵਾਰੀ ਜੀ, ਫਸਟ ਪਾਰਟੀ ਦਾ tractor ਆ, ਸਾਡਾ ਮਾਨਸਾ ਨੰਬਰ ਹੀ ਹੈ।
ਠੀਕ ਹੈ ਜੀ, ਠੀਕ ਹੈ ਬਾਈ, ਧੰਨਵਾਦ ਗੋਰੇ ਬਾਈ।
ਹਾਂਜੀ ਹਾਂਜੀ, ਧੰਨਵਾਦ ਜੀ।
ਲਓ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।